ਤੇ ਹੁਣ ਜਿਹੜਾ ਰੀਸੈਂਟਲੀ ਰਿਕਾਰਡ ਹੋਇਆ ਮੇਰਾ ਯੂਕਰੇਨ ਦੀ ਕੰਟਰੀ ਵਿੱਚ ਦਰਜ ਹੋਇਆ ਵਾ ਤੇ ਉਹਨਾਂ ਨੇ ਮੇਲ ਜਾਰੀ ਕੀਤੀ ਸੀ ਕਿ ਕੁਵਰ ਪਹਿਲਾ ਭਾਰਤੀ ਹੈ ਜਿਹਦਾ ਨਾਂ ਸਾਡੀ ਬੁੱਕ 'ਚ ਦਰਜ ਹੋਇਆ ਸਪੋਰਟਸਮੈਨ ਆਸਤੇ ਬਹੁਤ ਖੁਸ਼ੀ ਆ ਇਹ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਇੰਟਰਨੈਸ਼ਨਲ ਲੈਵਲ ਤੇ ਸਨਮਾਨ ਹੁੰਦਾ ਸਾਡਾ ਸਾਨੂੰ ਰੈਕਗਨੀਸ਼ਨ ਮਿਲਦੀ ਹੈ ਰეკਮੈਂਡੇਸ਼ਨ ਮਿਲਦੀ ਹੈ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹੈ ਕੁਵਰ ਅਮਰਿਤ ਮੀਰ ਸਿੰਘ ਪਰ ਮੇਰੇ ਵਰਲਡ ਰਿਕਾਰਡ ਹੁਣ ਤੱਕ 34 ਵਰਲਡ ਰਿਕਾਰਡ ਹੋ ਗਏ ਨੇ 34 ਤੋਂ ਜ਼ਿਆਦਾ ਹੋ ਗਏ ਨੇ ਤੇ ਹੁਣ ਜਿਹੜਾ ਰੀਸੈਂਟਲੀ ਰਿਕਾਰਡ ਹੋਇਆ ਮੇਰਾ ਯੂਕਰੇਨ ਦੀ ਕੰਟਰੀ ਵਿੱਚ ਦਰਜ ਹੋਇਆ ਵਾ ਤੇ ਉਹਨਾਂ ਨੇ ਮੇਲ ਜਾਰੀ ਕੀਤੀ ਸੀ ਕਿ ਕੁਵਰ ਪਹਿਲਾ ਭਾਰਤੀ ਹੈ ਜਿਹਦਾ ਨਾਂ ਸਾਡੀ ਬੁੱਕ 'ਚ ਦਰਜ ਹੋਇਆ ਤੇ ਉਹਨਾਂ ਦੇ ਮਿਊਜ਼ੀਅਮ 'ਚ ਹੁਣ ਮੇਰਾ ਨਾਂ ਲਿਖਿਆ ਜਾ ਰਿਹਾ ਤੇ ਇਹ ਯੂਕਰੇਨ ਕੰਟਰੀ ਦੇ ਹੈਗੇ ਰਸ਼ੀਆ ਦੇ ਹੈਗੇ ਆ ਫਿਰ ਆਪਣੇ ਕੈਨੇਡਾ ਦੇ ਹੈਗੇ ਆ ਤੇ ਇੱਕ ਇਜੀਪਟ ਦਾ ਮੁੰਡਾ ਭਰਦਨ ਸਰ ਨੂੰ ਮੈਂ ਕਹਾਂ ਜੀ ਇੱਕ ਸਪੋਰਟਸਮੈਨ ਵਾਸਤੇ ਬਹੁਤ ਖੁਸ਼ੀ ਆ ਇਹ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਇੰਟਰਨੈਸ਼ਨਲ ਲੈਵਲ ਤੇ ਸਨਮਾਨ ਹੁੰਦਾ ਸਾਡਾ ਸਾਨੂੰ ਰੈਕਗਨੀਸ਼ਨ ਮਿਲਦੀ ਹੈ ਰეკਮੈਂਡੇਸ਼ਨ ਮਿਲਦੀ ਹੈ ਤੇ ਉਹੀ ਜਿਆਦਾ ਖੁਸ਼ੀ ਉਦੋਂ ਹੋਏਗੀ ਜਦੋਂ ਸਾਨੂੰ ਘਰੋਂ ਵੀ ਸਨਮਾਨ ਮਿਲੇਗਾ ਵਧੀਆ ਇਹ ਤਾਂ ਪਤਾ ਲੱਗਾ ਕਿਦਾਂ ਦਾ ਰਸਤਾ ਉਸੇ ਕਰ ਜਾਣਾ ਸਰ ਕਰਦਿਆ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ ਕਿਉਂਕਿ ਹਰ ਇੱਕ ਮਾਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਔਲਾਦ ਸਾਡੇ ਨਾਲੋਂ ਜ਼ਿਆਦਾ ਨਾ ਕਰੇ ਆਪਣਾ ਨਾਮ ਰੋਸ਼ਨ ਕਰੇ ਆਪਣੇ ਪਿੰਡ ਦਾ ਆਪਣੇ ਜ਼ਿਲ੍ਹੇ ਦਾ ਸ਼ਹਿਰ ਦਾ ਤੇ ਆਪਣੇ ਸਟੇਟ ਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਸਰ ਕਰਦਿਆ ਨੂੰ ਜਿਹੜੇ ਨੇ ਦੇ ਵਿੱਚ ਨਾਮ ਲਿਖਿਆ ਜਾਣਾ ਬੜੀ ਵੱਡੀ ਗੱਲ ਹੈ ਜੀ ਬਿਲਕੁਲ ਸਰ ਇਦਾਂ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨੀਆਂ ਵੀ ਕੰਟਰੀਆਂ ਹੈਗੀਆਂ ਨੇ ਇਸ ਇੰਡੀਅਨ ਦਾ ਇਸ ਪੰਜਾਬੀ ਦਾ ਨਾਮ ਲਿਖਿਆ ਜਾਏ ਉਥੇ ਹੋਰ ਕਿਹੜੇ ਕਿਹੜੇ ਮੈਨੇਜਰ ਤੁਸੀਂ ਕਿਹੜੇ ਕਿਹੜੇ ਵਰਕ ਦਿੱਤੇ ਸਰ ਗਿਨੀਸ ਵਰਲਡ ਰਿਕਾਰਡ ਮੈਂ ਬਣਾਏ ਹਨ 4 ਲਮਕਾ ਬੁਕੋਫ ਰਿਕਾਰਡ ਬਣਾਏ ਨੇ ਡਬਲਯੂ ਆਰ ਸੀ ਆ ਫਿਰ ਹੋਰ ਬੜੀਆਂ ਬੁਕਾਂ ਨੇ ਅਲੱਗ-ਅਲੱਗ ਕੰਟਰੀ ਦੀਆਂ ਜਿਨ੍ਹਾਂ 'ਚ ਮੇਰੇ ਰਿਕਾਰਡ ਦਰਜ ਨੇ ਪੰਜਾਬ ਪੁਲਿਸ ਦੇ ਬ੍ਰਾਂਡ ਮਾਸਟਰ ਦੀ ਚੀਜ਼ ਸਰ ਪੰਜਾਬ ਪੁਲਿਸ ਦਾ ਫਿਰ ਇਲੈਕਸ਼ਨ ਕਮਿਸ਼ਨ ਦਾ ਸਬੀਬਾਈ ਕੇ ਨਾਮ ਹੈ ਫਿਰ ਯੂਨਾਈਟਿਡ ਸੇਕ ਸੰਸਥਾ ਦਾ ਬ੍ਰਾਂਡ ਵੈਸਟਰਮ ਹੈ ਹੋਰ ਵੀ ਕਈ ਇਹੋ ਜਿਹੀਆਂ ਆਰਗੇਨਾਈਜੇਸ਼ਨ ਹੈਗੀਆਂ ਨੇ ਸਰਕਾਰ ਦੀਆਂ ਵੀ ਉਦਾਂ ਵੀ ਜਿਨ੍ਹਾਂ ਦਾ ਮੈਂ ਬ੍ਰਾਂਡ ਕੋਈ ਪੰਜਾਬ ਚ ਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ ਜਿਸ ਤਰ੍ਹਾਂ ਮਹਾਰਾਸ਼ਟਰ ਚ ਗਏ ਤੁਸੀਂ ਸਰ ਪੰਜਾਬ ਦੇ ਹਾਂਜੀ ਆਪਣੀਆਂ ਸਟੇਟਾਂ ਜਿਹੜੀਆਂ ਮਹਾਰਾਸ਼ਟਰ ਹੋ ਗਈਆਂ ਦਿੱਲੀ ਆਪਣੀ ਕੈਪੀਟਲ ਆ ਉੱਥੇ ਹੀ ਮੈਨੂੰ ਸਨਮਾਨ ਹੋਇਆ ਸੀ ਕਰਮਵੀਰ ਚੱਕਰਨਾ ਮੁੰਬਈ ਮਿਲਿਆ ਸੀ ਮੈਨੂੰ ਸਵਾਭਿਮਾਨ ਪੁਰਸਕਾਰ ਲੱਗਦਾ ਨਹੀਂ ਸਪੋਰਟਸ ਦੇ ਵਿੱਚ ਰਹਿ ਕੇ ਕੁਝ ਨਾ ਕੁਝ ਹਾਸਲ ਹੁੰਦਾ ਹਾਂਜੀ ਬਿਲਕੁਲ ਸਰ ਇਹ ਨਹੀਂ ਮਗੋਂਗਾ ਕਿ ਹਾਸਲ ਨਹੀਂ ਹੋ ਰਿਹਾ ਬਟ ਇਹ ਹੈ ਕਿ ਉਹੋ ਜੀ ਰੈਕਗਨੀਸ਼ਨ ਨਹੀਂ ਮਿਲ ਰਹੀ ਹਲੇ ਪਰ ਨਾਮ ਹੋਦੇ ਹਾਂਜੀ ਉਹ ਤਾਂ ਚਲੋ ਹੋ ਰਿਹਾ ਨਾਲ ਨਾਲ ਪੁਸ਼ਪ ਮੈਨ ਆਫ ਇੰਡੀਆ ਪੁਸ਼ਪ ਮੈਨ ਆਫ ਪੰਜਾਬ ਤੇ ਪਿੱਛੇ 100 ਜਾਣਿਆਂ ਦੀ ਲਿਸਟ ਜਾਰੀ ਹੋਈ ਹੈ ਟੌਪ ਸਿੱਖਾਂ ਦੀ ਉਹਦੇ ਵਿੱਚ ਮੇਰਾ ਪਹਿਲਾਂ 34ਵਾਂ ਨੰਬਰ ਸੀ ਪਹਿਲਾਂ 36ਵਾਂ ਸੀ ਜਦੋਂ ਲਿਸਟ ਜਾਰੀ ਹੋਈ ਸੀ ਫਿਰ 34ਵਾਂ ਹੋਇਆ ਹੁਣ 28ਵਾਂ ਨੰਬਰ ਆ ਦੇਖਿਆ ਜਾਂਦੇ ਬਲੂਸਵੀਦਰ ਔਰ ਦੌੜ ਐਸੀ ਹਾਂਜੀ ਉਹ 2023 ਦੇ ਵਿੱਚ ਤੋੜਿਆ ਸੀ ਉਹਨਾਂ ਦਾ ਰਿਕਾਰਡ ਉਸ ਤੋਂ ਬਾਅਦ ਕਿਹੜਾ ਕਿਹੜਾ ਤੋੜਿਆ ਉਸ ਤੋਂ ਬਾਅਦ ਸਰ ਪਾਕਿਸਤਾਨ ਦੇ ਮੁਹੰਮਦ ਅਰਸ਼ਦ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਫਿਰ ਇਜੀਪਟ ਦੇ ਹੈਗੇ ਨੇ ਮੁਹੰਮਦ ਈਯੂਬ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਰੋਨ ਕੋਪਰ ਦਾ 2022 ਚ ਤੋੜਿਆ ਸੀ ਤੇ ਜਿਨੇ ਵੀ ਐਥਲੀ ਲੈ ਗਏ ਨੇ ਮੈਂ ਕੋਸ਼ ਅੱਗੋਂ ਸਾਰੇ 100 ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾਉਣੇ ਆ ਤੇ ਪਹਿਲਾ ਇੰਡੀਅਨ ਬਣੂਗਾ ਜਿਹੜਾ ਇਹ ਰਿਕਾਰਡ ਬਣਾਉਗਾ ਤੇ ਵੈਸੇ ਵੀ ਇਹ ਯੂਕਰੇਨ ਚ ਛਾ ਗਿਆ ਨਹੀਂ ਉਦਾਂ ਵੀ ਸਰ ਬਾਕੀ ਹੋਰ ਵੀ ਬੜੀਆਂ ਕੰਟਰੀਆਂ ਹੈਗੀਆਂ ਨੇ ਹੋਰ ਵੀ ਟੀਚੇ ਹੈਗੇ ਨੇ ਜੋ ਪ੍ਰਾਪਤ ਕਰਨੇ ਆਲੇ ਤੁਹਾਡਾ ਨਾਮ ਹੀ ਲਿਖਿਆ ਜਾਣਾ ਕਿ ਇਹ ਬਹੁਤ ਨਹੀਂ ਕੰਮ ਆਉਂਦਾ ਇਹ ਸਰ ਇਹ ਤਾਂ ਮੈਂ ਕਹੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਇਹ ਹੋਊਗਾ ਪਰ ਹੱਲੇ ਫਿਲਹਾਲ ਨਾਮ ਹੁਣ ਕਿੰਨੇ ਤੱਕ ਰਿਕਾਰਡ ਬਣਾ ਚੁੱਕੇ ਤੁਸੀਂ ਹੁਣ 34+ ਹੋ ਗਏ ਸਰ ਅੱਗੇ ਹੋਰ ਵੀ ਪੈਣੇ ਨੇ ਕਿੰਨੇ ਅੱਗੇ ਸਰ ਬਣੇ ਆ ਪਰ ਉਹਨਾਂ ਦੀ ਰੈਕਗਨਿਸ਼ਨ ਮੈਨੂੰ ਆਪਣਾ ਸਰਟੀਫିକੇਟ ਨਹੀਂ ਆਇਆ ਇਹ